ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਮੇਰੀ ਬੇਨਤੀ, ਅੱਜ ਦੀ ਮੇਰੀ ਪੋਸਟ ਜਿਹੜੀ ਹੈ, ਉਹ ਇਸ ਵਿਸ਼ੇ ਤੇ ਹੈ ਕਿ ਜਿਵੇਂ ਜਿਵੇਂ ਪਾਣੀ ਦਾ ਉਛਾਲ, ਪਾਣੀ ਦਾ ਲੈਵਲ ਜਿਹੜਾ ਉਹ ਦਿਨੋਂ ਦਿਨ ਨੀਚੇ ਜਾ ਰਿਹਾ, ਤੇ ਉਦਾਂ ਹੀ ਸਾਰਿਆਂ ਦੀ ਸੇਵਾ ਦਾ ਜਜ਼ਬਾਤ ਦਾ ਜਿਹੜਾ ਉਛਾਲ ਹੈ, ਉਹ ਵੀ ਥੋੜਾ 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 ਨਰਮ ਹੁੰਦਾ ਜਾਂਦਾ, ਕਿਉਂਕਿ ਪਹਿਲਾਂ ਮੀਡੀਆ ਬਹੁਤ ਦਿਖਾ ਰਿਹਾ ਸੀ, ਹੁਣ ਮੀਡੀਆ ਵੀ ਆਪਣੀ ਆਪਣੀਆਂ ਹੋਰ ਕੁਝ ਖਬਰਾਂ ਦੇ ਵਿੱਚ ਲੱਗ ਗਿਆ। ਮੀਡੀਆ ਦੇ ਹੋਰ ਵੀ ਕੰਮ ਹੈਗੇ, ਉਹਨੇ ਹੋਰਨਾਂ ਲੋਕਾਂ ਨੂੰ ਵੀ ਦਿਖਾਉਣਾ ਹੈ। ਸੋ ਹੁਣ ਐਕਚੁਅਲ ਵਿੱਚ ਵਾਰੀ ਆਈ ਹੈ ਜਿਹੜੇ ਬੰਦਿਆਂ ਨੇ ਉੱਥੇ ਸਥਾਈ ਤੌਰ ਤੇ ਕੰਮ ਕਰਨਾ। ਜਿਹੜੇ ਬੰਦੇ ਇੱਕ ਦੋ ਚਾਰ ਦਿਨ ਵਾਸਤੇ ਨਹੀਂ ਆਏ, ਜਾਂ ਮਤਲਬ ਇਦਾਂ ਦੇਖਣ ਵਾਸਤੇ ਨਹੀਂ ਆਏ, ਜਾਂ ਟਰਾਲੀ ਲੈ ਕੇ ਐਵੇਂ ਨਹੀਂ ਆ ਗਏ, ਜਾਂ ਗੱਡੀ ਲੈ ਕੇ ਐਵੇਂ ਨਹੀਂ ਆ ਗਏ, ਹੁਣ ਉਹ ਬੰਦਿਆਂ ਦਾ ਕੰਮ ਸ਼ੁਰੂ ਹੁੰਦਾ ਜਿਹੜੇ ਬੰਦੇ ਸਥਾਈ ਤੌਰ ਤੇ ਪੰਜਾਬ ਦੇ ਨਾਲ ਜੁੜ ਜੁੜਨਗੇ ਜਾਂ ਜੁੜੇ ਹੋਏ ਨੇ ਜਾਂ ਜੁੜੇ ਰਹਿਣਾ ਚਾਹੁੰਦੇ ਨੇ। ਸੋ ਮੇਰੀ ਸਭ ਤੋਂ ਪਹਿਲੀ ਬੇਨਤੀ ਇਹ ਹੈ ਕਿ ਜਿਵੇਂ ਵਲੰਟੀਅਰਸ ਦੀ ਟੀਮ ਬਹੁਤ ਦਿਨ ਤੋਂ ਫੋਨ ਕਰ ਰਹੀ ਹੈ ਕਿ ਵਲੰ- ਅਸੀਂ ਵਲੰਟੀਅਰ ਕਰਾਂਗੇ, ਅਸੀਂ ਜਾ ਕੇ ਉੱਥੇ ਸੇਵਾ ਕਰਾਂਗੇ। ਹੁਣ ਜਿਵੇਂ ਧੁੱਪ ਚੜ੍ਹ ਗਈ ਹੈ ਤੇ ਬਾਹਰਲੇ ਲੋਕਾਂ ਨੂੰ, ਜਿਹੜੇ ਜਿਹੜੇ ਦੇ ਨਹੀਂ ਹੜ੍ਹ ਆਏ ਹੋਏ, ਉਹਨਾਂ ਨੂੰ ਲੱਗ ਰਿਹਾ ਕਿ ਹੁਣ ਉੱਥੇ ਵੀ ਸਾਰਾ ਕੁਝ ਸੈਟਲ ਹੋਏਗਾ। ਹੁਣ ਉੱਥੇ ਹੋਰ ਪ੍ਰੋਬਲਮਸ ਸ਼ੁਰੂ ਹੋਣੀਆਂ। ਸਭ ਤੋਂ ਪਹਿਲਾਂ ਜਿਹੜੇ ਵਲੰਟੀਅਰਸ ਨੇ ਉਹ ਸਾਡੇ ਨਾਲ ਸੰਪਰਕ ਕਰਨ ਜਾਂ ਹੋਰ ਵੀ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਨਾਲ ਸੰਪਰਕ ਕਰਨ, ਤੇ ਦਸ ਦਸ ਬੰਦਿਆਂ ਦੀ ਟੀਮ ਬਣਾ ਕੇ ਇੱਕ ਇੱਕ ਪਿੰਡ ਦੇ ਵਿੱਚ ਜਾਓ। ਜੇ ਤੁਸੀਂ ਚਾਹੁੰਦੇ ਹੋ ਅਸੀਂ ਵੰਡਣਾ ਤਾਂ ਅਸੀਂ ਵੰਡ ਦਾਂਗੇ। ਕੋਈ ਡੀਸੀ ਸਾਹਿਬ ਨਾਲ ਸੰਪਰਕ ਕਰਨਾ ਉਹਨਾਂ ਨਾਲ ਕਰੇ, ਸੰਸਥਾਵਾਂ ਨਾਲ ਕਰਨਾ ਉਹਨਾਂ ਨਾਲ ਕਰੇ, ਕਿਸ- ਕਿਸੇ ਉੱਥੋਂ ਦੇ ਜਿਹੜੇ ਲੋਕਲ ਲੋਕ ਹੈਗੇ ਉਹਨਾਂ ਨਾਲ, ਸਰਪੰਚਾਂ ਨਾਲ ਕਰਨਾ ਉਹਨਾਂ ਨਾਲ ਕਰੇ, ਤੇ ਦਸ ਦਸ ਬੰਦਿਆਂ ਦੀ ਟੀਮ ਬਣਾ ਕੇ ਜਾਓ। ਪਹਿਲਾਂ ਉਸ ਪਿੰਡ ਦੀ ਸਫਾਈ ਕਰੀਏ, ਕਿਉਂਕਿ ਉੱਥੇ ਬਹੁਤ ਗਾਰਾ ਆ, ਬਹੁਤ ਲੋਕਾਂ ਦੇ ਗੱਦੇ, ਲੋਕਾਂ ਦੇ ਕੱਪੜੇ, ਬੈੱਡ, ਸਾਰਾ ਸਮਾਨ ਜਿਹੜਾ ਪਾਣੀ 'ਚ ਡੁੱਬ ਕੇ ਤੇ ਇੱਕਦਮ ਖਰਾਬ ਹੋ ਚੁੱਕਿਆ। ਸੋ ਪਹਿਲਾਂ ਉਹਦੀ ਸਫਾਈ ਕਰੀਏ। ਉਸ ਤੋਂ ਵੀ ਪਹਿਲਾਂ ਪਿੰਡ 'ਚ ਜਾਈਏ, ਜਿਹੜੀਆਂ ਪਲਾਸਟਿਕ ਦੀਆਂ ਬੋਟਲਸ ਨੇ, ਕੱਪ ਨੇ, ਪਲੇਟਾਂ ਨੇ, ਪਲਾਸਟਿਕ ਦਾ ਜਿੰਨਾ ਵੀ ਸਮਾਨ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਜਿਹੜੇ ਵਾਟਰ ਸੀਗੇ ਉਹ ਅ, ਬੋਤਲਾਂ ਦੇ ਵਿੱਚ ਗਏ ਨੇ ਤੇ ਲੋਕਾਂ ਨੇ ਕਿਤੇ ਵੀ ਸੁੱਟਿਆ ਹੋਇਆ, ਜਾਂ ਸੇਵਾਦਾਰ ਵੀ ਜਦੋਂ ਲੰਘਦੇ ਵੜਦੇ ਆ ਤੇ ਉੱਥੇ ਸੜਕਾਂ ਤੇ ਪਿਆ ਜਾਂ ਇੱਧਰ ਉੱਧਰ ਪਿਆ ਹੋਇਆ। ਲੋਕਾਂ ਨੂੰ ਇਸ ਚੀਜ਼ ਦੀ ਜ਼ਿਆਦਾ ਜਾਣਕਾਰੀ ਵੀ ਨਹੀਂ ਹੈ, ਕਿਉਂਕਿ ਉਹਨਾਂ ਨੇ ਪਹਿਲੀ ਵਾਰ ਇਸ ਇਸ ਤਰ੍ਹਾਂ, ਕਿਉਂਕਿ ਉਹਨਾਂ ਹਰ ਇੱਕ ਬੰਦੇ ਦੇ ਤੇ ਘਰ ਆਰਓ ਲੱਗੇ ਹੋਣਗੇ ਜਾਂ ਉਹ ਉੱਥੋਂ ਪਾਣੀ ਪੀਂਦੇ ਹੋਣਗੇ। ਸੋ ਉਹਨੂੰ ਪਹਿਲਾਂ ਅਸੀਂ ਸਾਫ਼ ਕਰੀਏ। ਪਹਿਲਾਂ ਉਹਨਾਂ ਸਾਰੀਆਂ ਬੋਟਲਸ ਨੂੰ, ਪਲਾ- ਪਲਾਸਟਿਕ ਦੇ ਜਿੰਨੇ ਵੀ ਸਿਸਟਮ ਨੇ ਉਹਨੂੰ ਸਾਫ਼ ਕਰੀਏ। ਫਿਰ ਲੋਕਾਂ ਦੇ ਘਰਾਂ 'ਚ ਜਾਈਏ ਬਿਨਾਂ ਕਿਸੇ ਵਿਤਕਰੇ ਤੋਂ ਤੇ ਬਿਨਾਂ ਕਿਸੇ ਭੇਦਭਾਵ ਤੋਂ, ਕਿ ਇਹ ਵੱਡਾ ਛੋਟਾ ਕੋਈ ਵੀ ਹੈ, ਜਿਹਦੇ ਘਰ ਵਿੱਚ ਜ਼ਿਆਦਾ ਪ੍ਰੋਬਲਮ ਹੈ ਉਹਨੂੰ ਚੰਗੀ ਤਰ੍ਹਾਂ ਦੋ ਦੋ ਚਾਰ ਚਾਰ ਬੰਦਿਆਂ ਦੀਆਂ ਟੀਮਾਂ ਬਣਾ ਕੇ ਵਧੀਆ ਤਰ੍ਹਾਂ ਸਾਫ਼ ਕਰਕੇ, ਜਿਹੜੇ ਉਹਨਾਂ ਦੇ ਖਰਾਬ ਕੱਪੜੇ ਨੇ ਉਹਨਾਂ ਨੂੰ ਇੱਕ ਥਾਂ ਤੇ ਡੰਪ ਕਰੋ, ਪਲਾਸਟਿਕ ਨੂੰ ਵੀ ਇੱਕ ਥਾਂ ਤੇ ਡੰਪ ਕਰੋ। ਤੇ ਲੋਕਾਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ ਕਿ ਜਿਹੜੀ ਪਲਾਸਟਿਕ ਨੇ, ਜਿਹੜੀਆਂ ਪਲਾਸਟਿਕ ਦੀਆਂ ਬੋਟਲਸ ਜਾਂ ਜੋ ਵੀ ਚੀਜ਼ਾਂ ਨੇ, ਉਹਨਾਂ ਨੂੰ ਤੁਸੀਂ ਸਾੜੋ ਨਾ। ਤੁਹਾਡੇ ਲੰਗਸ ਵਾਸਤੇ ਤੁਹਾਨੂੰ ਅਸਥਮਾ ਹੋ ਸਕਦਾ ਜਾਂ ਇਦਾਂ ਦੀਆਂ ਕਈ ਜਿਹੜੀਆਂ ਬਿਮਾਰੀਆਂ ਨੇ, ਸਕਿਨ ਦੀ ਬਿਮਾਰੀ ਹੋ ਸਕਦੀ ਹੈ। ਐਨਵਾਇਰਮੈਂਟ ਵਾਸਤੇ ਵੀ ਬਹੁਤ ਅੱਛੀ ਗੱਲ ਨਹੀਂ ਹੈ, ਕਿਉਂਕਿ ਆਲਰੇਡੀ ਜਿਹੜੀ ਹਵਾ ਹੈ ਉਹ ਬਹੁਤ ਜ਼ਿਆਦਾ ਪੋਲਿਊਟਡ ਹੋਈ ਹੋਈ ਹੈ ਉੱਥੇ, ਅਹ ਡੰਗਰਾਂ ਦੇ ਮਰਨ ਨਾਲ ਜਾਂ ਹੋਰ ਚੀਜ਼ਾਂ ਜਿਹੜੀਆਂ ਉਹ ਸੜਨ ਨਾਲ। ਤੁਹਾਨੂੰ ਪਤਾ ਹੀ ਹੈ ਜਿਵੇਂ ਬਰਸਾਤਾਂ ਵਿੱਚ ਹੁੰਦਾ ਸੀ, ਇਹ ਤੇ ਬਿਲਕੁਲ ਡੁੱਬ ਗਿਆ ਸਾਰਾ। ਸੋ ਤੁਸੀਂ ਪਹਿਲਾਂ ਇਹ ਟੀਮਸ ਬਣਾ ਲਓ। ਆਪਾਂ ਕਿਸੇ ਦੇ ਘਰ ਬੈੱਡ, ਗੱਦੇ, ਚੀਜ਼ਾਂ ਤਾਂ ਰੱਖਣੀਆਂ ਜਦੋਂ ਉਹਦੀ ਸਫਾਈ ਹੋ ਜੇ। ਇਹ ਨਹੀਂ ਕਿ ਇੱਥੋਂ ਅਸੀਂ ਲੈ ਕੇ ਚੱਲ ਜਾਈਏ ਤੇ ਉਹਦੇ ਘਰ ਰੱਖ ਦਈਏ। ਤੇ ਉਹ ਕਈ ਘਰ ਮੈਂ ਦੇਖੇ ਜਿਨ੍ਹਾਂ ਦੇ ਵਿੱਚ ਅਜੇ ਪੂਰੀ ਤਰ੍ਹਾਂ ਸਫਾਈ ਹੋਏਗੀ, ਇੱਕ ਅੱਧਾ ਦਿਨ ਸੁੱਕੇਗਾ, ਫੇਰ ਉੱਥੇ ਜਾ ਕੇ ਚੀਜ਼ਾਂ ਰੱਖਿਓ। ਹਾਂ, ਜ਼ਰੂਰੀ ਜਿਨ੍ਹਾਂ ਲੋਕਾਂ ਨੇ ਜਿਹੜੇ ਲੋਕਾਂ ਕੋਲ ਸੌਣ ਦੀ ਵਿਵਸਥਾ ਨਹੀਂ ਹੈਗੀ, ਉਹਨਾਂ ਵਾਸਤੇ ਤੁਸੀਂ ਰੱਖ ਸਕਦੇ ਹੋ, ਥੋੜਾ ਟੈਂਪਰੇਰੀ ਰੱਖ ਲਓ, ਪਰ ਫਿਰ ਉਸ ਤੋਂ ਬਾਅਦ ਸਫਾਈ ਕਰਕੇ, ਜਿਵੇਂ ਆਪਾਂ ਆਪਣੇ ਘਰ ਨੂੰ ਕਰਦੇ ਹਾਂ ਉਸੇ ਤਰ੍ਹਾਂ ਹੀ ਉਸ ਘਰ ਨੂੰ ਆਪਾਂ ਚੰਗੀ ਤਰ੍ਹਾਂ ਸਫਾਈ ਕਰਕੇ ਫਿਰ ਉਹਦੇ ਉੱਤੇ ਚੀਜ਼ਾਂ ਰੱਖਣੀਆਂ। ਤੇ ਬਾਕੀ ਬਹੁਤ ਸਾਰੇ, ਕੱਲ ਸਾਡੇ ਵੀਰ ਜੀ ਦਾ ਇੱਕ ਦਾ ਫੋਨ ਆਇਆ ਸੀਗਾ ਉੱਥੋਂ ਧਾਰੀਵਾਲ ਤੋਂ। ਉਹ ਉਹ ਕਹਿੰਦੇ ਕਿ ਸਾਡੇ ਕੋਲ ਕਾਰਪੈਂਟਰਸ ਬਹੁਤ ਨੇ ਤੇ ਉਹ ਕਾਰਪੈਂਟਰਸ ਸੇਵਾ ਕਰਨਾ ਚਾਹੁੰਦੇ ਆ। ਮੈਂ ਉਹਦੀ ਸਟੋਰੀ ਵੀ ਪਾਈ ਸੀਗੀ। ਫਿਰ ਅੱਜ ਜਿਹੜਾ ਫੋਨ ਆਇਆ, ਉਹ ਇਲੈਕਟ੍ਰੀਸ਼ੀਅਨ ਇਧਰੋਂ ਡੇਰਾ ਬੱਸੀ ਔਰ ਬੱਸੀ ਪਠਾਣਾ ਔਰ ਇਧਰ ਦੇ ਕੁਝ ਵੀਰ ਨੇ ਜਿਹੜੇ ਇਲੈਕਟ੍ਰੀਸ਼ੀਅਨ, ਉਹਨਾਂ ਨੇ ਆਈਡੀਆ ਦਿੱਤਾ ਤੇ ਉਹ ਕਹਿੰਦੇ ਅਸੀਂ ਫਰਿੱਜਾਂ ਠੀਕ ਕਰ ਦਾਂਗੇ, ਲੋਕਾਂ ਦੇ ਇਨਵਰਟਰ ਠੀਕ ਕਰ ਦਾਂਗੇ, ਇਲੈਕਟ੍ਰੀਸ਼ੀਅਨ ਦਾ ਜੋ ਵੀ ਸਮਾਨ ਹੈਗਾ ਉਹਨੂੰ ਅਸੀਂ ਠੀਕ ਕਰਾਂਗੇ। ਤੇ ਉਹ ਰੈਡੀ ਰਹਿਣ, ਉਹ ਵੀ ਵਲੰਟੀਅਰ ਕਰਨ ਇੱਕ ਇੱਕ ਪਿੰਡ, ਇੱਕ ਇੱਕ ਜਗ੍ਹਾ ਤੇ ਜਾ ਕੇ। ਤੇ ਮਜ਼ਦੂਰ, ਕਿਸਾਨ, ਜਿਹੜੇ ਦਿਹਾੜੀਦਾਰ ਵੀ ਆਪਣੇ ਲੋਕ ਨੇ ਜਾਂ ਜਿਹੜੇ ਹੋਰ ਕਾਰੀਗਰ ਲੋਕ ਨੇ, ਉਹ ਆ ਜਾਣ। ਚਾਹੇ ਉਹਨਾਂ ਉਹਨਾਂ ਦੀ ਅਸੀਂ ਉਹਨਾਂ ਨੂੰ ਉਹਨਾਂ ਨੂੰ ਅਸੀਂ ਯੂਜ਼ ਵੀ ਕਰਾਂਗੇ, ਉਹਨਾਂ ਨੂੰ ਅਸੀਂ ਦਿਹਾੜੀ ਵੀ ਦੇ ਦਾਂਗੇ। ਕਈ ਜਿਹੜੇ ਲੋਕ ਦਿਹਾੜੀ ਕਰਨਾ ਚਾਹੁੰਦੇ, ਤਾਂ ਜੋ ਉਹਨਾਂ ਨੂੰ ਰੋਜ਼ਗਾਰ ਵੀ ਮਿਲੇ ਇਸੇ ਗੱਲ ਦਾ, ਉਸੇ ਪਿੰਡ ਦੇ ਵਿੱਚ ਉਸ ਉੱਥੇ ਹੀ ਸਫਾਈ ਕਰਨ ਦਾ ਜਾਂ ਉੱਥੋਂ ਦੂਸਰੇ ਪਿੰਡ ਵਿੱਚ ਜਾ ਕੇ ਸਫਾਈ ਕਰਨ ਦਾ ਅਸੀਂ ਇੱਕ ਤਰੀਕੇ ਨਾਲ ਇੱਕ ਸਿਸਟਮ ਬਣਾ ਲਾਂਗੇ। ਸੋ ਪਲੀਜ਼ ਹੁਣ ਹੁਣ ਲੋੜ ਹੈ, ਹੁਣ ਚੰਗੀ ਤਰ੍ਹਾਂ ਜਿਹੜਾ ਜਿਹੜੀ ਸੇਵਾ ਹੈ ਨਾ, ਹੁਣ ਸ਼ੁਰੂ ਹੋਣੀ ਹੈ। ਤੇ ਤੁਸੀਂ ਮੇਰੀ ਬੇਨਤੀ ਜ਼ਰੂਰ ਮਨਜ਼ੂਰ ਕਰਿਓ, ਕਿਉਂਕਿ ਮੈਨੂੰ ਭਾਈ ਸਾਹਿਬ ਨੇ, ਭਾਈ ਹਰਜਿੰਦਰ ਸਿੰਘ, ਗੁਰਭਜਨ ਗਿੱਲ ਜੀ, ਬਰਾੜ ਸਾਹਿਬ, ਮਾਨ ਸਾਹਿਬ, ਇਹਨਾਂ ਸਾਰਿਆਂ ਦੇ ਫੋਨ ਆ ਰਹੇ ਵੀ ਹੁਣ ਇਹਨੂੰ ਪਲਾਨ ਕਰੋ, ਕਿਉਂਕਿ ਮੈਂ ਕਿਹਾ ਸੀ ਉਦੋਂ ਕਿ ਵਿਦਵਾਨ, ਵਿਚਾਰਕ, ਪਲੈਨਰ ਤੇ ਪੱਤਰਕਾਰ, ਲੇਖਕ ਔਰ ਗਾਇਕ, ਸਾਰੇ ਜਿਹੜੇ ਬੰਦੇ ਆ, ਸਮਝਦਾਰੀ ਨਾਲ ਹੁਣ ਕੰਮ ਸ਼ੁਰੂ ਹੋਣਾ। ਸੋ ਤੁਸੀਂ ਆਓ, ਟੀਮਾਂ ਬਣਾ ਕੇ ਮੈਨੂੰ ਫੋਨ ਕਰੋ, ਜਿਹੜਾ ਮੇਰਾ ਨੌਂ ਅੱਠ ਇੱਕ ਜ਼ੀਰੋ ਇੱਕ ਤਿੰਨ ਨੌਂ ਸੱਤ ਨੌਂ ਦੋ ਵਾਲਾ ਉੱਤੇ ਕਰੋ, ਜਾਂ ਤੁਸੀਂ ਆਪਣੀਆਂ ਟੀਮਾਂ ਬਣਾ ਲਓ ਤੇ ਸਾਨੂੰ ਦੱਸੋ ਕਿ ਤੁਹਾਨੂੰ ਕਿੱਥੇ ਭੇਜੀਏ। ਸੋ ਸੇਵਾ ਸ਼ੁਰੂ ਕਰਦੇ ਹਾਂ। Thank you so much. ਸਤਿ ਸ਼੍ਰੀ ਅਕਾਲ।